ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਗੱਡੀਆਂ ਦੇ ਉੱਤੇ ਲੱਗੇ FASTAG 31 ਜਨਵਰੀ 2024 ਤੋਂ ਹੋਣ ਜਾ ਰਹੇ ਨੇ ਬੰਦ। ਜੀ ਹਾਂ, NHAI, National Highway Authority of India ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ 31 ਜਨਵਰੀ 2024 ਤੋਂ ਬਾਅਦ ਪੁਰਾਣੇ FASTAG ਬੰਦ ਹੋ ਜਾਣਗੇ। NHAI ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਜਿਸ ਦਾ ਨਾਮ ਹੈ ਵਨ ਵਹੀਕਲ ਵਨ FASTag, ਜਿਸ ਦਾ ਉਦੇਸ਼ ਇੱਕ FASTAG ਦੀ ਇੱਕ ਤੋਂ ਵੱਧ ਵਾਹਨਾਂ ਦੇ ਉੱਤੇ ਦੁਰਵਰਤੋਂ ਨੂੰ ਰੋਕਣਾ ਹੈ। ਜੀ ਹਾਂ, ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਸੜਕ ਆਵਾਜਾਈ ਮੰਤਰਾਲੇ ਦੇ ਵਿੱਚ PIB ਦੇ ADG JP Mattu Singh ਦਾ ਕਹਿਣਾ ਹੈ ਕਿ ਪੁਰਾਣੇ FASTAG KYC ਦੇ ਦਾਇਰੇ ਵਿੱਚ ਆਉਣਗੇ। FASTAG ਨੂੰ ਚਾਲੂ ਰੱਖਣ ਲਈ KYC ਕਰਾਉਣੀ ਲਾਜ਼ਮੀ ਹੋਵੇਗੀ। 31 ਜਨਵਰੀ 2024 ਤੋਂ ਬਾਅਦ ਅਧੂਰੇ KYC ਵਾਲੇ ਫਾਸਟੈਗਾਂ ਨੂੰ ਬੈਂਕ ਦੁਆਰਾ ਅਯੋਗ ਅਤੇ ਬਲੈਕ ਲਿਸਟਡ ਕਰ ਦਿੱਤਾ ਜਾਵੇਗਾ ਅਤੇ ਤੁਹਾਨੂੰ ਟੋਲ ਤੇ ਪਹੁੰਚ ਕੇ ਜੁਰਮਾਨਾ ਵੀ ਅਦਾ ਕਰਨਾ ਪੈ ਸਕਦਾ ਹੈ। ਹੁਣ ਸਵਾਲ ਇਹ ਹੈ ਕਿ KYC ਕਰਵਾਉਣ ਲਈ ਜਾਣਾ ਕਿੱਥੇ ਹੈ? ਤਾਂ ਦੱਸ ਦਈਏ ਕਿ FASTAG ਧਾਰਕ ਜਿਨ੍ਹਾਂ ਨੇ ਆਪਣੇ ਬੈਂਕਰ ਦੇ ਕੋਲੋਂ FASTAG ਲਿਆ ਹੈ, ਤਾਂ ਉਹ ਆਪਣੇ ਬੈਂਕਰ ਦੇ ਕੋਲ ਜਾ ਕੇ ਹੀ KYC ਕਰਨਗੇ। ਉਦਾਹਰਨ ਵਜੋਂ ਜੇਕਰ ਤੁਸੀਂ FASTAG Paytm ਦੇ ਕੋਲੋਂ ਲਿਆ ਹੈ, ਤਾਂ Paytm ਜਾ ਕੇ ਤੁਸੀਂ KYC ਕਰ ਸਕਦੇ ਹੋ ਤੇ ਜੇਕਰ ਕਿਸੇ ਬੈਂਕ ਦੇ ਅਦਾਰੇ ਦੇ ਵਿੱਚੋਂ ਤੁਸੀਂ FASTAG ਲਿਆ ਹੈ, ਤਾਂ ਉੱਥੇ ਜਾ ਕੇ ਤੁਸੀਂ KYC ਕਰੋਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਨਵੇਂ FASTAG ਨੂੰ KYC ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਪੁਰਾਣੇ FASTAG 31 ਜਨਵਰੀ 2024 ਨੂੰ ਬੰਦ ਹੋ ਜਾਣਗੇ। ਇਸ ਦੇ ਪਿੱਛੇ ਇੱਕ ਉਦੇਸ਼ ਸੀ ਕਿ ਵਪਾਰਕ ਵਾਹਨਾਂ ਦਾ ਟੋਲ ਘਰੇਲੂ ਵਾਹਨ ਦੇ ਨਾਲੋਂ ਜ਼ਿਆਦਾ ਸੀ, ਤਾਂ ਡਰਾਈਵਰ ਕੀ ਕਰਦੇ ਸਨ ਕਿ ਘਰੇਲੂ ਵਾਹਨ ਦਾ FASTAG ਆਪਣੀ ਵਪਾਰਕ ਗੱਡੀ ਦੇ ਉੱਤੇ ਲਗਾ ਲੈਂਦੇ ਸਨ, ਜਿਸ ਦਾ ਸਰਕਾਰ ਨੂੰ ਘਾਟਾ ਪੈਂਦਾ ਸੀ। ਇਸ ਮਕਸਦ ਨੂੰ ਲੈ ਕੇ ਵਨ ਵਹੀਕਲ ਵਨ FASTag ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋ ਨਾਲ ਹੀ ਦੱਸ ਦਈਏ ਕਿ ਜੇਕਰ ਤੁਸੀਂ FASTAG ਅਪਡੇਟ ਨਹੀਂ ਕਰਦੇ, FASTAG ਦੇ ਉੱਤੇ KYC ਨਹੀਂ ਕਰਦੇ, ਤਾਂ ਤੁਹਾਨੂੰ ਜੁਰਮਾਨਾ ਜਿਹੜਾ ਹੈ ਟੋਲ ਦੇ ਉੱਤੇ ਜਾ ਕੇ ਪੇ ਕਰਨਾ ਪਵੇਗਾ, ਅਦਾ ਕਰਨਾ ਪਵੇਗਾ। ਨਾਲ ਹੀ ਦੱਸ ਦਈਏ ਕਿ ਸਿਰਫ ਨਵੀਨਤਮ FASTAG ਖਾਤਾ ਹੀ ਕਿਰਿਆ ਦੇ ਵਿੱਚ ਰਹੇਗਾ, ਕਿਉਂਕਿ ਪਿਛਲੇ ਟੈਗਸ ਨੂੰ 31 ਜਨਵਰੀ 2024 ਤੋਂ ਬਾਅਦ ਬੰਦ ਕਰ ਦਿੱਤਾ ਜਾਵੇਗਾ ਜਾਂ ਬਲੈਕ ਲਿਸਟਡ ਕਰਾਰ ਕਰ ਦਿੱਤਾ ਜਾਵੇਗਾ। ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Sky News Punjab ਦੇ ਨਾਲ।